A B C Punjab ਦੇ ਵਿਸ਼ੇਸ਼ ਬੁਲੇਟਿਨ ਦੇਸ਼ ਦਾ ਖ਼ਬਰਨਾਮਾ ਵਿੱਚ ਤੁਹਾਡਾ ਸਵਾਗਤ ਹੈ। ਪਹਿਲਾਂ ਅੱਜ ਦੀਆਂ ਦੇਸ਼ ਪੱਧਰ ਦੀਆਂ ਪ੍ਰਮੁੱਖ ਖਬਰਾਂ। ਬਿਲਕਿਸ ਬਾਨੋ ਗੈਂਗਰੇਪ ਮਸਲੇ ਦੇ ਵਿੱਚ ਸੁਪਰੀਮ ਕੋਰਟ ਦਾ ਵੱਡਾ ਫੈਸਲਾ, ਗਿਆਰਾਂ ਦੋਸ਼ੀ ਫਿਰ ਜਾਣਗੇ। ਸੁਪਰੀਮ ਕੋਰਟ ਨੇ ਕਿਹਾ ਕਿ ਗੁਜਰਾਤ ਸਰਕਾਰ ਨੇ ਸੱਤਾ ਦਾ ਕੀਤਾ ਦੁਰਉਪਯੋਗ। ਕਰਨਾਟਕਾ ਦੇ ਡਿਪਟੀ ਸੀਐਮ ਸ਼ਿਵ ਕੁਮਾਰ ਨੇ ਕਿਹਾ ਕਿ ਅਸੀਂ ਵੀ ਹਾਂ ਹਿੰਦੂ। ਬਾਲੀਵੁੱਡ ਅਦਾਕਾਰ ਸਲਮਾਨ ਖਾਨ ਦੇ ਫਾਰਮ ਹਾਊਸ ਤੇ ਦੋ ਨੌਜਵਾਨ ਗ੍ਰਿਫਤਾਰ, ਜਬਰੀ ਵੜਨ ਦੀ ਕਰ ਰਹੇ ਸਨ ਕੋਸ਼ਿਸ਼। ਉੱਤਰ ਪ੍ਰਦੇਸ਼ ਦੀ ਸਾਬਕਾ ਮੁੱਖ ਮੰਤਰੀ ਅਤੇ ਬਹੁਜਨ ਸਮਾਜ ਪਾਰਟੀ ਦੀ ਕੌਮੀ ਪ੍ਰਧਾਨ ਮਾਇਆਵਤੀ ਨੇ ਕਿਹਾ ਕਿ ਮੇਰਾ ਦਫ਼ਤਰ ਸੁਰੱਖਿਅਤ ਨਹੀਂ। ਬੀਜੇਪੀ ਦੇ ਨੇਤਾ ਦੀ ਵਿਵਾਦਤ ਟਿੱਪਣੀ, ਕਿਹਾ ਕਿ ਮੰਦਰ ਦੀ ਜ਼ਮੀਨ ਤੇ ਬਣੀ ਮਸਜਿਦ ਖਾਲੀ ਕੀਤੀ ਜਾਵੇ। ਦਿੱਲੀ 'ਚ ਸੀਟਾਂ ਦੀ ਵੰਡ ਨੂੰ ਲੈ ਕੇ aam aadmi party ਤੇ ਕਾਂਗਰਸ ਪਾਰਟੀ ਦੀ ਹੋਈ ਮੀਟਿੰਗ। viksit bharat sankalp yatra ਦੇ ਪੰਜਾਹ ਦਿਨ ਪੂਰੇ। ਦੇਸ਼ ਦੇ ਪ੍ਰਧਾਨ ਮੰਤਰੀ narendra modi ਨੇ ਕਿਹਾ ਕਿ ਅਸੀਂ ਸਮਾਜ ਵਿੱਚ ਅੰਤਮ ਪਾਇਦਾਨ ਤੇ ਖੜੇ ਵਿਅਕਤੀ ਤੱਕ ਵੀ ਪਹੁੰਚਾਂਗੇ। ਜੇਲ੍ਹ 'ਚ ਬੰਦ aam aadmi party ਦੇ ਐਮਐਲਏ ਨੂੰ ਮਿਲੇ ਦਿੱਲੀ ਦੇ ਮੁੱਖ ਮੰਤਰੀ ਤੇ ਕੌਮੀ aam aadmi party ਦੇ ਕਨਵੀਨਰ ਅਰਵਿੰਦ ਕੇਜਰੀਵਾਲ। ਹੁਣ ਖਬਰਾਂ ਵਿਸਤਾਰ ਨਾਲ। ਗੁਜਰਾਤ ਵਿੱਚ ਦੋ ਹਜ਼ਾਰ ਦੋ ਵਿੱਚ ਦੰਗਿਆਂ ਦੇ ਦੌਰਾਨ ਬਿਲਕਿਸ ਬਾਨੋ ਗੈਂਗਰੇਪ ਦੇ ਗਿਆਰਾਂ ਦੋਸ਼ੀਆਂ ਨੂੰ ਸਮੇਂ ਤੋਂ ਪਹਿਲਾਂ ਜੇਲ੍ਹ 'ਚੋਂ ਰਿਹਾ ਕਰਨ ਦੇ ਮਾਮਲੇ ਦਾ ਫੈਸਲਾ ਸੁਪਰੀਮ ਕੋਰਟ ਨੇ ਉਸ ਸਮੇਂ ਦੀ ਸਰਕਾਰ ਦਾ ਰੱਦ ਕਰ ਦਿੱਤਾ। ਜਸਟਿਸ ਬੀਵੀ ਨਾਗਰਤਨਾ ਤੇ ਜਸਟਿਸ ਉਜਵਲ ਭੁਈਆ ਦੇ ਬੈਂਚ ਨੇ ਫੈਸਲਾ ਸੁਣਾਉਂਦੇ ਕਿਹਾ ਕਿ ਸਜ਼ਾ ਅਪਰਾਧ ਰੋਕਣ ਲਈ ਦਿੱਤੀ ਜਾਂਦੀ ਹੈ ਤੇ ਪੀੜਤ ਦੀ ਤਕਲੀਫ ਵੀ ਚਿੰਤਾ ਕਰਨਾ ਜ਼ਰੂਰੀ ਹੋਈ ਹੈ। ਬੈਂਚ ਨੇ ਕਿਹਾ ਕਿ ਗੁਜਰਾਤ ਸਰਕਾਰ ਨੂੰ ਰਿਹਾਈ ਦਾ ਫੈਸਲਾ ਲੈਣ ਦਾ ਕੋਈ ਅਧਿਕਾਰ ਨਹੀਂ ਹੈ। ਉਸਨੇ ਆਪਣੀ ਸੱਤਾ ਤੇ ਤਾਕਤ ਦਾ ਦੁਰਉਪਯੋਗ ਕੀਤਾ, ਉਹ ਦੋਸ਼ੀਆਂ ਨੂੰ ਕਿਵੇਂ ਮਾਫ ਕਰ ਸਕਦੀ ਹੈ? ਸੁਣਵਾਈ ਮਹਾਰਾਸ਼ਟਰ ਵਿੱਚ ਹੋਈ ਸੀ ਤਾਂ ਰਿਹਾਈ ਦਾ ਫੈਸਲਾ ਵੀ ਉੱਥੋਂ ਦੀ ਸਰਕਾਰ ਹੀ ਕਰੇਗੀ। ਜਿਸ ਰਾਜ ਵਿੱਚ ਅਪਰਾਧੀ ਤੇ ਮੁਕੱਦਮਾ ਚਲਾਇਆ ਜਾਂਦਾ ਅਤੇ ਸਜ਼ਾ ਸੁਣਾਈ ਜਾਂਦੀ ਆ, ਉਸ ਨੂੰ ਦੋਸ਼ੀਆਂ ਦੀ ਮਾਫੀ ਪਟੀਸ਼ਨ ਤੇ ਫੈਸਲਾ ਲੈਣ ਦਾ ਅਧਿਕਾਰ ਹੈ। ਇਸ ਕਮੈਂਟ ਦੇ ਨਾਲ ਹੀ ਕੋਰਟ ਨੇ ਮਈ ਵੀਹ ਸੌ ਬਾਈ ਵਿੱਚ ਜਸਟਿਸ ਅਜੇ ਰਸਤੋਗੀ, ਜਿਹੜੇ ਹੁਣ ਰਿਟਾਇਰ ਹੋ ਚੁੱਕੇ, ਦੇ ਉਸ ਫੈਸਲੇ ਨੂੰ ਵੀ ਰੱਦ ਕਰ ਦਿੱਤਾ, ਜਿਸ ਵਿੱਚ ਉਹਨਾਂ ਨੇ ਗਿਆਰਾਂ ਦੋਸ਼ੀਆਂ ਨੂੰ ਗੁਜਰਾਤ ਸਰਕਾਰ ਤੋਂ ਜਲਦ ਮਾਫੀ ਦੇ ਲਈ ਅਪੀਲ ਕਰਨ ਦੀ ਆਗਿਆ ਦਿੱਤੀ ਸੀ। ਗੁਜਰਾਤ ਸਰਕਾਰ ਨੇ ਇਹਨਾਂ ਨੂੰ ਪੰਦਰਾਂ ਅਗਸਤ ਵੀਹ ਸੌ ਬਾਈ ਨੂੰ ਰਿਹਾ ਕਰ ਦਿੱਤਾ ਸੀ। ਬੈਂਚ ਨੇ ਸਾਰੇ ਗਿਆਰਾਂ ਦੋਸ਼ੀਆਂ ਨੂੰ ਦੋ ਹਫ਼ਤਿਆਂ ਦੇ ਵਿੱਚ ਵਿੱਚ ਸਰੈਂਡਰ ਕਰਨ ਲਈ ਨਿਰਦੇਸ਼ ਦਿੱਤੇ ਨੇ। ਫੈਸਲੇ ਤੋਂ ਬਾਅਦ ਬਿਲਕਿਸ ਬਾਨੋ ਦੇ ਘਰ ਜਸ਼ਨ ਮਨਾਏ ਜਾ ਰਹੇ ਨੇ। ਬਿਲਕਿਸ ਦੇ ਗਿਆਰਾਂ ਦੋਸ਼ੀਆਂ ਦੀ ਰਿਹਾਈ ਦੇ ਖਿਲਾਫ ਤੀਹ ਨਵੰਬਰ ਵੀਹ ਸੌ ਬਾਈ ਨੂੰ ਸੁਪਰੀਮ ਕੋਰਟ ਵਿੱਚ ਦੋ ਪਟੀਸ਼ਨਾਂ ਦਾਖਲ ਕੀਤੀਆਂ ਗਈਆਂ ਸੀ। ਪਹਿਲੀ ਪਟੀਸ਼ਨ ਵਿੱਚ ਗਿਆਰਾਂ ਦੋਸ਼ੀਆਂ ਦੀ ਰਿਹਾਈ ਦੀ ਚੁਣੌਤੀ ਦੇਣ ਨੂੰ ਉਹਨੂੰ ਤੁਰੰਤ ਵਾਪਸ ਜੇਲ੍ਹ ਭੇਜਣ ਦੀ ਮੰਗ ਕੀਤੀ ਗਈ ਤੇ ਦੂਸਰੀ ਪਟੀਸ਼ਨ ਵਿੱਚ ਸੁਪਰੀਮ ਕੋਰਟ ਨੇ ਮਈ ਵਿੱਚ ਦਿੱਤੇ ਆਦੇਸ਼ ਤੇ ਵਿਚਾਰ ਕਰਨ ਦੀ ਮੰਗ ਕੀਤੀ ਗਈ ਸੀ। ਕੋਰਟ ਨੇ ਕਿਹਾ ਕਿ ਦੋਸ਼ੀਆਂ ਦੀ ਰਿਹਾਈ ਦਾ ਫੈਸਲਾ ਗੁਜਰਾਤ ਸਰਕਾਰ ਕਰੇਗੀ। ਬਿਲਕਿਸ ਨੇ ਕਿਹਾ ਕਿ ਜਦ ਕੇਸ ਦਾ ਟ੍ਰਾਇਲ ਮਹਾਰਾਸ਼ਟਰ ਵਿੱਚ ਚੱਲਿਆ ਸੀ, ਫਿਰ ਗੁਜਰਾਤ ਸਰਕਾਰ ਫੈਸਲਾ ਕਿਵੇਂ ਲੈ ਸਕਦੀ ਹੈ? ਕੇਸ ਨੇ ਸਾਰੇ ਗਿਆਰਾਂ ਦੋਸ਼ੀਆਂ ਨੂੰ ਆਜ਼ਾਦੀ ਦੇ ਅੰਮ੍ਰਿਤ ਮਹਾਉਤਸਵ ਦੇ ਤਹਿਤ ਰਿਹਾ ਕਰ ਦਿੱਤਾ ਸੀ। ਕਰਨਾਟਕਾ ਦੇ deputy C M D K Shivakumar ਨੇ ਰਾਮ ਮੰਦਰ ਨੂੰ ਲੈ ਕੇ ਹੋ ਰਹੀ ਰਾਜਨੀਤੀ ਤੇ ਕਿਹਾ ਕਿ ਭਗਵਾਨ ਰਾਮ ਕਿਸੇ ਇੱਕ ਦੇ ਨਹੀਂ ਆ, ਆਖਰ ਅਸੀਂ ਸਾਰੇ ਹਿੰਦੂ ਆ। ਸ਼ਿਵ ਕੁਮਾਰ ਨੇ ਜੇ ਗੱਲ ਇਹ ਗੱਲਾਂ ਆਪਣੀ ਸਰਕਾਰ ਦੇ ਉਸ ਫੈਸਲੇ ਦਾ ਬਚਾਅ ਕਰਦੇ ਹੋਏ ਕਹੀ ਹੈ, ਜਿਸ ਵਿੱਚ ਸਰਕਾਰ ਨੇ ਬਾਈ ਜਨਵਰੀ ਕਰਨਾਟਕਾ ਦੇ ਸਾਰੇ ਮੰਦਰਾਂ ਵਿੱਚ ਵਿਸ਼ੇਸ਼ ਪੂਜਾ ਕਰਵਾਉਣ ਦਾ ਆਦੇਸ਼ ਦਿੱਤਾ ਸੀ। ਪੂਜਾ ਠੀਕ ਉਸ ਵਕਤ ਹੋਏਗੀ ਜਦੋਂ ਅਯੋਧਿਆ ਵਿੱਚ ਰਾਮਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਜਾਏਗੀ। ਡੀ ਕੇ ਸ਼ਿਵ ਕੁਮਾਰ ਕੇਰਲ ਦੌਰੇ ਤੇ ਨੇ ਤੇ ਉਹ ਰਾਮਚੰਦਰ ਫਾਊਂਡੇਸ਼ਨ ਪੁਰਸਕਾਰ ਸਮਾਰੋਹ ਵਿੱਚ ਮੌਜੂਦ ਸਨ। ਪੱਤਰਕਾਰਾਂ ਵੱਲੋਂ ਪੁੱਛੇ ਗਏ ਸਵਾਲ ਤੇ ਕਾਂਗਰਸ ਆਲਾਕਮਾਨ ਨੇ ਅਯੋਧਿਆ ਵਿੱਚ ਸਮਾਰੋਹ ਦੇ ਭਾਗ ਨਾ ਲੈਣ ਤੇ ਫੈਸਲੇ ਤੇ ਵੀ ਉਹਨਾਂ ਨੇ ਚਰਚਾ ਕੀਤੀ। ਉਹਨਾਂ ਕਿਹਾ ਕਿ ਸ਼ਿਵ ਕੁਮਾਰ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਸ਼ਾਸਕ ਕੇਂਦਰ ਤੈਅ ਕਰਨ ਵਿੱਚ ਪਿਕ ਐਂਡ ਚੂਜ਼ ਅਪਣਾ ਰਹੀ ਹੈ। ਪ੍ਰੋਗਰਾਮ ਵਿੱਚ ਕਿਸੇ ਸ਼ਾਮਲ ਹੋਣਾ ਜਾਂ ਨਹੀਂ ਹੋਣਾ, ਰਾਮ ਮੰਦਰ ਕਿਸੇ ਦੀ ਨਿੱਜੀ ਜਾਇਦਾਦ ਨਹੀਂ ਹੈ, ਇਹ ਇੱਕ ਸਭ ਦੇ ਰਾਮ ਨੇ। ਸ਼ਿਵ ਕੁਮਾਰ ਨੇ ਅੱਗੇ ਵੀ ਕਿਹਾ ਕਿ ਪ੍ਰਾਣ ਪ੍ਰਤਿਸ਼ਠਾ ਦੇ ਲਈ ਮੈਨੂੰ ਇਨਵਾਈਟ ਨਹੀਂ ਕੀਤਾ ਗਿਆ ਤੇ ਨਾ ਹੀ ਸਾਡੇ ਸੀਐਮ ਨੂੰ ਸੱਦਾ ਭੇਜਿਆ, ਤੇ ਮੈਂ ਦੇਖਿਆ ਕਿ ਸਾਡੇ ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਨੂੰ ਸੱਦਾ ਪੱਤਰ ਦਿੱਤਾ ਗਿਆ, ਲੇਕਿਨ ਇਸ ਦਾ ਫੈਸਲਾ ਪਾਰਟੀ ਕਰੇਗੀ। ਖੁਦ ਨੂੰ ਰਾਮ ਭਗਤ ਦੱਸਦੇ ਹੋਏ ਸ਼ਿਵ ਕੁਮਾਰ ਨੇ ਕਿਹਾ ਕਿ ਮੈਂ ਹਿੰਦੂ ਹਾਂ, ਮੈਂ ਰਾਮ ਦੇ ਨਾਲ ਨਾਲ ਹਨੂਮਾਨ ਭਗਤ ਹੀ ਹਾਂ। ਅਸੀਂ ਰੋਜ਼ ਉਹਨਾਂ ਦੀ ਪੂਜਾ ਕਰਦੇ ਹਾਂ। ਭਗਵਾਨ ਸਾਡੇ ਅੰਦਰ ਵਸਦਾ, ਸਾਡੇ ਦਿਲਾਂ ਵਿੱਚ ਹੈ। ਇਹ ਰਾਜਨੀਤਿਕ ਕਰਨ ਲਈ ਕੁਝ ਵੀ ਨਹੀਂ ਹੈ। ਰਾਜਸਥਾਨ ਵਿੱਚ ਵਿਧਾਇਕ ਚੁਣੇ ਜਾਣ ਤੋਂ ਪਹਿਲਾਂ ਮੰਤਰੀ ਬਣਾਏ ਗਏ ਸੁਰਿੰਦਰਪਾਲ ਸਿੰਘ ਟੀਟੀ ਚੋਣ ਹਾਰ ਗਏ ਨੇ। ਸ਼੍ਰੀ ਕਰਨਪੁਰ ਵਿਧਾਨ ਸਭਾ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਤੇ ਰਾਜ ਮੰਤਰੀ ਸੁਰਿੰਦਰਪਾਲ ਸਿੰਘ ਟੀਟੀ ਨੂੰ ਕਾਂਗਰਸ ਦੇ ਰੁਪਿੰਦਰ ਸਿੰਘ ਕੂਨਰ ਨੇ ਗਿਆਰਾਂ ਹਜ਼ਾਰ ਦੋ ਸੌ ਇਕਾਹਠ ਵੋਟਾਂ ਨਾਲ ਹਰਾ ਦਿੱਤਾ। ਜ਼ਿਕਰਯੋਗ ਹੈ ਕਿ ਸੁਰਿੰਦਰਪਾਲ ਸਿੰਘ ਟੀਟੀ ਨੂੰ ਵਿਧਾਇਕ ਬਣਨ ਤੋਂ ਪਹਿਲਾਂ ਹੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਸਰਕਾਰ ਵਿੱਚ ਰਾਜ ਮੰਤਰੀ ਬਣਾ ਦਿੱਤਾ ਸੀ। ਰਾਜਸਥਾਨ ਵਿੱਚ ਅਜਿਹਾ ਪਹਿਲੀ ਵਾਰ ਹੋਇਆ ਕਿ ਜਦੋਂ ਵਿਧਾਇਕ ਬਣਨ ਤੋਂ ਪਹਿਲਾਂ ਹੀ ਕਿਸੇ ਨੂੰ ਮੰਤਰੀ ਬਣਾਇਆ ਹੋਵੇ ਤੇ ਬਾਅਦ ਚ ਜਦੋਂ ਚੋਣ ਹੋਈ ਹੋਵੇ ਤੇ ਉਹ ਹਾਰ ਜਾਵੇ। ਨਵੰਬਰ ਵਿੱਚ ਹੋਏ ਰਾਜਸਥਾਨ ਵਿਧਾਨ ਸਭਾ ਚੋਣਾਂ ਦੇ ਕਾਰਨ ਸ਼੍ਰੀ ਕਰਨਪੁਰ ਸੀਟ ਤੋਂ ਚੋਣ ਲੜ ਰਹੇ ਕਾਂਗਰਸ ਪਾਰਟੀ ਦੇ ਉਮੀਦਵਾਰ ਦੇ ਨਿਧਨ ਦੇਹਾਂਤ ਕਾਰਨ ਚੋਣ ਟਾਲ ਦਿੱਤੀ ਗਈ ਸੀ ਤੇ ਜਦੋਂ ਅੱਜ ਚੋਣ ਹੋਈ ਤਾਂ ਬੀਜੇਪੀ ਹੈਰਾਨ ਰਹਿ ਗਈ, ਕਿਉਂਕਿ ਜਿੱਤ ਤੋਂ ਬਾਅਦ ਰੁਪਿੰਦਰ ਸਿੰਘ ਕੂਨਰ ਵੀ ਭਾਵੁਕ ਹੋ ਗਏ। ਉਹਨਾਂ ਦੇ ਪਿਤਾ ਗੁਰਮੀਤ ਸਿੰਘ ਦੀ ਤਸਵੀਰ ਅੱਗੇ ਉਹਨਾਂ ਨੇ ਮੱਥਾ ਟੇਕਿਆ ਤਾਂ ਉਹ ਆਪਣੇ ਹੰਝੂ ਨਾ ਰੋਕ ਸਕੇ। ਉਹਨਾਂ ਨੇ ਕਿਹਾ ਕਿ ਇਹ ਚੋਣ ਸਰਦਾਰ ਗੁਰਮੀਤ ਸਿੰਘ ਕੂਨਰ ਹੀ ਲੜ ਰਹੇ ਸਨ। ਉਧਰ ਸਾਬਕਾ ਮੁੱਖ ਮੰਤਰੀ ਅਸ਼ੋਕ ਗਹਿਲੋਤ ਅਤੇ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਗੋਵਿੰਦ ਡੋਟਸਰਾ ਨੇ ਰੁਪਿੰਦਰ ਸਿੰਘ ਕੂਨਰ ਦੀ ਜਿੱਤ ਦੀ ਵਧਾਈ ਦਿੰਦੇ ਹੋਏ ਕਿਹਾ ਕਿ ਇਹ ਜਨਤਾ ਦਾ ਫਤਵਾ ਹੈ ਤੇ ਭਾਰਤੀ ਜਨਤਾ ਪਾਰਟੀ ਦੀ ਤਾਨਾਸ਼ਾਹੀ ਤੇ ਤਮਾਚਾ ਹੈ। ਉਧਰ ਭਾਰਤੀ ਜਨਤਾ ਪਾਰਟੀ ਦੇ ਪ੍ਰਦੇਸ਼ ਪ੍ਰਧਾਨ ਸੀਪੀ ਜੋਸ਼ੀ ਨੇ ਕਿਹਾ ਕਿ ਹਾਰ ਦੇ ਕਾਰਨਾਂ ਦੀ ਸਮੀਖਿਆ ਕੀਤੀ ਜਾਏਗੀ। ਕੂਨਰ ਨੂੰ ਚੁਰਾਨਵੇਂ ਹਜ਼ਾਰ ਸੱਤ ਸੌ ਇਕਾਹਠ ਅਤੇ ਟੀਟੀ ਨੂੰ ਤਿਰਾਸੀ ਹਜ਼ਾਰ ਪੰਜ ਸੌ ਵੋਟ ਮਿਲੇ। Doctor Bhim Rao Ambedkar government P G college ਵਿੱਚ ਕਾਊਂਟਿੰਗ ਹੋਈ। ਇਸ ਸੀਟ ਤੇ ਪੰਜ ਜਨਵਰੀ ਨੂੰ ਵੋਟਾਂ ਪਈਆਂ ਸੀ।
ਚੋਣ ਜਿੱਤਣ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸੁਰਿੰਦਰਪਾਲ ਸਿੰਘ ਟੀਟੀ ਨੂੰ ਭਜਨ ਲਾਲ ਸਰਕਾਰ ਵਿੱਚ ਮੰਤਰੀ ਬਣਾਏ ਜਾਣ ਤੋਂ ਹੀ ਇਹ ਸੀਟ ਚਰਚਾ ਦਾ ਵਿਸ਼ਾ ਸੀ। ਨਤੀਜਾ ਆ ਚੁੱਕਾ, ਹੁਣ ਟੀਟੀ ਮੰਤਰੀ ਪਦ ਤੇ ਬਰਕਰਾਰ ਨਹੀਂ ਰਹਿ ਸਕਦੇ। ਚੋਣ ਪਰਿਣਾਮ ਪੂਰੇ ਦੇਸ਼ ਇਸ ਜਿੱਤ ਹਾਰ ਦੇ ਨਾਲ ਪੂਰੇ ਪ੍ਰਦੇਸ਼ ਹੀ ਨਹੀਂ ਬਲਕਿ ਦੇਸ਼ ਭਰ ਵਿੱਚ ਚਰਚਾ। ਅਠਾਰ੍ਹਵੇਂ ਰਾਊਂਡ ਦੇ ਵਿੱਚ ਜਦੋਂ ਵੋਟਾਂ ਦਾ ਕੰਮ ਨਿਬੜਿਆ ਤਾਂ ਟੀਟੀ ਪਹਿਲੇ ਦੋ ਰਾਊਂਡ ਵਿੱਚ ਅੱਗੇ ਸੀ, ਪਰ ਤੀਸਰੇ ਰਾਊਂਡ ਤੋਂ ਲਗਾਤਾਰ ਪਿੱਛੇ ਚੱਲਦੇ ਆ ਰਹੇ ਸਨ। ਟੀਟੀ ਨੂੰ ਵਿਧਾਇਕ ਬਣਨ ਤੋਂ ਪਹਿਲਾਂ ਭਜਨ ਲਾਲ ਸਰਕਾਰ ਨੇ ਰਾਜ ਮੰਤਰੀ ਸੁਤੰਤਰ ਜ਼ਿੰਮੇਵਾਰੀ ਦਿੱਤੀ ਗਈ ਸੀ, ਚਾਰ ਅਹਿਮ ਵਿਭਾਗ ਵੀ ਦਿੱਤੇ ਗਏ ਸੀ। ਇਸ ਮਾਮਲੇ 'ਚ ਕਾਂਗਰਸ ਪਾਰਟੀ ਦੇ ਲੀਡਰਾਂ ਨੇ ਚੋਣ ਕਮਿਸ਼ਨ ਨੂੰ ਵੀ ਆਦਰਸ਼ ਚੋਣ ਜਾਬਤਾ ਦੀ ਉਲੰਘਣਾ ਕਰਨ ਦੇ ਮਸਲੇ ਵਿੱਚ ਸ਼ਿਕਾਇਤ ਵੀ ਦਰਜ ਕਰਵਾਈ ਸੀ। ਭਾਜਪਾ ਨੇ ਸੱਤਾ ਵਿੱਚ ਆਉਣ ਤੋਂ ਬਾਅਦ ਭਜਨ ਲਾਲ ਸਰਕਾਰ ਦੀ ਇਹ ਪਹਿਲੀ ਪ੍ਰੀਖਿਆ ਸੀ ਜਿਸ ਵਿੱਚ ਉਹ ਫੇਲ ਹੋਏ ਨੇ। ਟੀਟੀ ਦੇ ਕੋਲ ਜਿਹੜੇ ਵਿਭਾਗ ਸਨ ਉਹਨਾਂ ਵਿੱਚ ਖੇਤੀਬਾੜੀ ਵਿਭਾਗ, ਸਿੰਚਾਈ ਵਿਭਾਗ, ਇੰਦਰਾ ਗਾਂਧੀ ਨਹਿਰ ਵਿਭਾਗ ਅਤੇ ਘੱਟ ਗਿਣਤੀਆਂ ਮਾਮਲਿਆਂ ਤੇ ਵਕਫ ਬੋਰਡ ਦੀ ਜ਼ਿੰਮੇਵਾਰੀ ਸੀ। ਕਾਂਗਰਸ ਪਾਰਟੀ ਦੇ ਪ੍ਰਦੇਸ਼ ਪ੍ਰਧਾਨ ਗੋਬਿੰਦ ਸਿੰਘ ਡੋਟਾਸਰਾ ਨੇ ਕਿਹਾ ਕਿ ਸਰਕਾਰ ਨੂੰ ਬਣੇ ਹੋਏ ਇੱਕ ਮਹੀਨਾ ਹੋ ਗਿਆ, ਪਰ ਸਰਕਾਰ ਕੁਝ ਨਹੀਂ ਕਰ ਰਹੀ ਸੀ। ਸਿਰਫ ਕਾਂਗਰਸ ਸਰਕਾਰ ਹੀ ਯੋਜਨਾਵਾਂ ਦੇ ਨਾਮ ਬਦਲ ਕੇ ਹੀ ਬੀਜੇਪੀ ਕੰਮ ਕਰ ਰਹੀ ਸੀ ਤੇ ਲੋਕਾਂ ਨੂੰ ਬੇਰੁਜ਼ਗਾਰ ਬਣਾ ਰਹੀ ਸੀ। ਉਹਨਾਂ ਕਿਹਾ ਕਿ ਜਨਤਾ ਨੇ ਦੱਸ ਦਿੱਤਾ ਕਿ ਸਰਕਾਰ ਮੰਤਰੀ ਬਣਾ ਸਕਦੀ ਲੇਕਿਨ ਵਿਧਾਇਕ ਨਹੀਂ ਬਣਾ ਸਕਦੀ। ਸਰਕਾਰ ਦਿੱਲੀ ਤੋਂ ਜੋ ਪਰਚੀ ਲੈ ਕੇ ਚੱਲਦੀ ਆ ਉਹਨੂੰ ਬੰਦ ਕਰੇ ਤੇ ਜਨਤਾ ਦੀਆਂ ਭਾਵਨਾਵਾਂ ਦੇ ਅਨੁਕੂਲ ਹੀ ਕੰਮ ਕਰੇ। ਵਿਧਾਨ ਸਭਾ ਚੋਣ ਹਾਰਨ ਤੋਂ ਬਾਅਦ ਇਹ ਸਵਾਲ ਉੱਠਿਆ ਕਿ ਜਦ ਹੁਣ ਸੁਰਿੰਦਰਪਾਲ ਸਿੰਘ ਟੀਟੀ ਮੰਤਰੀ ਰਹਿਣਗੇ ਜਾਂ ਨਹੀਂ। ਨਿਯਮਾਂ ਅਨੁਸਾਰ ਕੋਈ ਵੀ ਭਾਰਤੀ ਨਾਗਰਿਕ ਬਿਨਾਂ ਵਿਧਾਇਕ ਬਣੇ ਛੇ ਮਹੀਨੇ ਤੱਕ ਮੰਤਰੀ ਰਹਿ ਸਕਦੇ ਨੇ। ਟੀਟੀ ਵਿਧਾਨ ਸਭਾ ਚੋਣ ਹਾਰ ਗਏ, ਇਸ ਲਈ ਭਾਰਤੀ ਜਨਤਾ ਪਾਰਟੀ ਦੇ ਟੀਟੀ ਤੇ ਮੰਤਰੀ ਤੇ ਅਹੁਦਾ ਛੱਡਣ ਦੀ ਨੈਤਿਕਤਾ ਦਾ ਦਬਾਅ ਵੱਧ ਜਾਏਗਾ, ਲੇਕਿਨ ਕਾਨੂੰਨ ਮੁਤਾਬਕ ਉਹ ਛੇ ਮਹੀਨੇ ਮੰਤਰੀ ਬਣੇ ਰਹਿ ਸਕਦੇ। ਫਿਲਹਾਲ ਮੰਤਰੀ ਬਣੇ ਉਹਨਾਂ ਨੂੰ ਅੱਠ ਦਿਨ ਨਹੀਂ ਹੋਏ ਸੀ। ਉਹਨਾਂ ਨੂੰ ਹੁਣ ਤੱਕ ਹਲੇ ਉਹਨਾਂ ਨੇ ਆਪਣਾ ਜ਼ਿੰਮੇਵਾਰੀ ਵੀ ਨਹੀਂ ਸੰਭਾਲੀ ਸੀ। ਸਭ ਕੁਝ ਭਾਰਤੀ ਜਨਤਾ ਪਾਰਟੀ ਤੇ ਹੀ ਨਿਰਭਰ ਕਰੇਗਾ ਕਿ ਉਹ ਟੀਟੀ ਨੂੰ ਮੰਤਰੀ ਦੇ ਅਹੁਦੇ ਤੇ ਰੱਖਣਗੇ ਜਾਂ ਫਿਰ ਹਟਾ ਦੇਣਗੇ। ਕਾਂਗਰਸ ਕੈਂਡੀਡੇਟ ਗੁਰਮੀਤ ਸਿੰਘ ਕੂਨਰ ਦੇ ਦੇਹਾਂਤ ਤੋਂ ਬਾਅਦ ਸ਼੍ਰੀ ਕਰਨਪੁਰ ਵਿਧਾਨ ਸਭਾ ਸੀਟ ਤੇ ਪੱਚੀ ਨਵੰਬਰ ਨੂੰ ਚੋਣ ਨਹੀਂ ਹੋਈ ਸੀ। ਕਾਂਗਰਸ ਨੇ ਕੁਨਰ ਦੇ ਬੇਟੇ ਨੂੰ ਹੀ ਚੋਣ ਮੈਦਾਨ ਵਿੱਚ ਉਤਾਰਿਆ ਸੀ। ਰਾਜਸਥਾਨ ਵਿੱਚ ਦੋ ਸੌ ਵਿਧਾਨ ਸਭਾ ਸੀਟਾਂ ਤੇ ਭਾਰਤੀ ਜਨਤਾ ਪਾਰਟੀ ਨੇ ਇੱਕ ਸੌ ਪੰਦਰਾਂ, ਕਾਂਗਰਸ ਨੂੰ ਸੱਤਰ, ਬੀਏਪੀ ਨੂੰ ਤਿੰਨ, ਬੀਐਸਪੀ ਨੂੰ ਦੋ, ਆਰਐਲਡੀ ਨੂੰ ਇੱਕ, ਆਰਐਲਪੀ ਨੂੰ ਇੱਕ ਤੇ ਅੱਠ ਸੀਟਾਂ ਤੇ ਆਜ਼ਾਦ ਉਮੀਦਵਾਰ ਜਿੱਤੇ ਸਨ। ਬਾਲੀਵੁੱਡ ਅਦਾਕਾਰ ਸਲਮਾਨ ਖਾਨ ਦੇ ਪਨਵੇਲ ਸਥਿਤ ਫਾਰਮ ਹਾਊਸ ਤੇ ਦੋ ਸ਼ੱਕੀ ਨੌਜਵਾਨ ਜਬਰ ਵੜਨ ਦੀ ਕੋਸ਼ਿਸ਼ ਕਰ ਰਹੇ ਸਨ। ਦੋਨੇ ਫਾਰਮ ਹਾਊਸ ਦੇ ਅੰਦਰ ਵੜਦੇ ਉਸ ਤੋਂ ਪਹਿਲਾਂ ਹੀ ਉਹਨਾਂ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਉਹਨਾਂ ਕੋਲ ਇੱਕ ਫਰਜ਼ੀ ਆਈਡੀ ਵੀ ਬਰਾਮਦ ਹੋਈ ਹੈ। ਦੋਨੇ ਖੁਦ ਨੂੰ ਸਲਮਾਨ ਖਾਨ ਦਾ ਫੈਨ ਦੱਸ ਰਹੇ ਸੀ। ਪਿਛਲੇ ਕੁਝ ਮਹੀਨਿਆਂ ਵਿੱਚ ਲਾਰੈਂਸ ਗੈਂਗ ਦੀ ਤਰਫੋਂ ਕਈ ਵਾਰ ਸਲਮਾਨ ਖਾਨ ਨੂੰ ਮਾਰਨ ਦੀ ਧਮਕੀ ਦਿੱਤੀ ਜਾ ਰਹੀ ਹੈ।
ਅਜਿਹੇ ਪੁਲਿਸ ਇਸ ਐਂਗਲ ਤੋਂ ਵੀ ਜਾਂਚ ਕਰ ਰਹੀ ਹੈ। ਸੁਪਰੀਮ ਕੋਰਟ ਨੇ ਮਨੀ ਲਾਂਡਰਿੰਗ ਮਾਮਲੇ ਵਿੱਚ aam aadmi party ਦੇ ਨੇਤਾ ਤੇ ਦਿੱਲੀ ਦੇ ਸਾਬਕਾ ਮੰਤਰੀ ਸਤਿੰਦਰ ਜੈਨ ਨੂੰ ਦਿੱਤੀ ਗਈ ਅੰਤਰਮ ਜ਼ਮਾਨਤ ਦੇ ਮਾਮਲੇ ਵਿੱਚ ਹੁਣ ਅਗਲੇ ਆਦੇਸ਼ਾਂ ਤੱਕ ਜ਼ਮਾਨਤ ਵਧਾ ਦਿੱਤੀ ਹੈ। ਸਤਿੰਦਰ ਜੈਨ ਵੱਲੋਂ ਪੇਸ਼ ਹੋਏ ਸੀਨੀਅਰ ਵਕੀਲ ਅਭਿਸ਼ੇਕ ਮਨੂ ਸਿੰਘਵੀ ਨੇ ਅਦਾਲਤ ਨੂੰ ਮਾਮਲੇ ਦੇ ਬਾਰੇ ਪੂਰੀ ਜਾਣਕਾਰੀ ਦਿੱਤੀ। ਜ਼ਮਾਨਤ ਨੂੰ ਲੈ ਕੇ ਲੰਮੀ ਬਹਿਸ ਚੱਲੀ। ਸਿੰਘਵੀ ਨੇ ਅਦਾਲਤ ਨੂੰ ਦੱਸਿਆ ਕਿ ਜੈਨ ਨੇ ਮਾਮਲੇ ਵਿੱਚ ਸਹਿਯੋਗ ਦਿੱਤਾ। ਮਾਮਲੇ 'ਚ ਹੁਣ ਮੰਗਲਵਾਰ ਨੂੰ ਵੀ ਸੁਣਵਾਈ ਹੋਏਗੀ। aam aadmi party ਦੇ ਨੇਤਾ ਤੇ ਰਾਜ ਸਭਾ ਮੈਂਬਰ ਸੰਜੇ ਸਿੰਘ ਨੇ ਮੁੜ ਤੋਂ ਰਾਜ ਸਭਾ ਦੇ ਲਈ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤਾ। ਉਹਨਾਂ ਤੋਂ ਇਲਾਵਾ aam aadmi party ਦੇ ਵੱਲੋਂ ਦਿੱਲੀ ਮਹਿਲਾ ਕਮਿਸ਼ਨ ਦੀ ਚੇਅਰਮੈਨ ਸ਼ਵਾਤੀ ਮਾਲੀਵਾਲ ਅਤੇ ਐਨ ਡੀ ਗੁਪਤਾ ਨੇ ਵੀ ਰਾਜ ਸਭਾ ਲਈ ਆਪਣਾ ਨਾਮਜ਼ਦਗੀ ਪੱਤਰ ਦਾਖਲ ਕੀਤਾ। ਉੱਨੀ ਜਨਵਰੀ ਨੂੰ ਹੋਣ ਵਾਲੇ ਰਾਜ ਸਭਾ ਚੋਣ ਦੇ ਲਈ ਦਿੱਲੀ ਤੋਂ ਆਮ ਆਦਮੀ ਨੇ ਤਿੰਨ ਲੋਕਾਂ ਨੂੰ ਆਪਣਾ ਉਮੀਦਵਾਰ ਬਣਾਇਆ। ਸੰਜੇ ਸਿੰਘ ਅਤੇ ਐਨ ਡੀ ਗੁਪਤਾ ਨੂੰ ਮੁੜ ਤੋਂ ਅਰਵਿੰਦ ਕੇਜਰੀਵਾਲ ਨੇ ਮੌਕਾ ਦਿੱਤਾ ਹੈ। ਉੱਤਰ ਪ੍ਰਦੇਸ਼ ਦੀ ਸਾਬਕਾ ਮੁੱਖ ਮੰਤਰੀ ਤੇ ਬਹੁਜਨ ਸਮਾਜ ਪਾਰਟੀ ਦੀ ਪ੍ਰਧਾਨ ਮਾਇਆਵਤੀ ਨੇ ਲਗਾਤਾਰ ਦੂਸਰੇ ਦਿਨ ਸਮਾਜਵਾਦੀ ਪਾਰਟੀ ਦੇ ਪ੍ਰਮੁੱਖ ਅਖਿਲੇਸ਼ ਯਾਦਵ ਤੇ ਨਿਸ਼ਾਨਾ ਲਾਇਆ। ਉਹਨਾਂ ਨੇ ਅਠਾਈ ਸਾਲ ਪਹਿਲਾਂ ਹੋਏ ਗੈਸਟ ਹਾਊਸ ਕਾਂਡ ਦਾ ਵੀ ਜ਼ਿਕਰ ਕੀਤਾ। ਉਹਨਾਂ ਕਿਹਾ ਕਿ ਸਪਾ ਨੇ ਦੋ ਜੂਨ ਉੱਨੀ ਸੌ ਪਚਾਨਵੇਂ ਨੂੰ ਇੱਕ ਘਿਨਾਉਣੇ ਜੁਰਮਾਂ ਦੇ ਨਾਲ ਕੋਈ ਵੀ ਉਹਨਾਂ ਨੂੰ ਭੁਲਾ ਨਹੀਂ ਸਕਦਾ। ਉਹਨਾਂ ਨੇ ਸਰਕਾਰ 'ਚ ਮੌਜੂਦਾ ਬਸਪਾ ਆਫਿਸ ਨੂੰ ਦੂਸਰਾ ਸੁਰੱਖਿਅਤ ਸਥਾਨ ਸ਼ਿਫਟ ਕਰਨ ਦੀ ਬੇਨਤੀ ਕੀਤੀ ਹੈ। ਇਸ ਤੋਂ ਬਾਅਦ ਸੋਮਵਾਰ ਨੂੰ ਸਪਾ ਮਹਾਨਗਰ ਪ੍ਰਧਾਨ ਦੇ ਨਾਲ ਬੈਠਕ ਦੇ ਵਿਚਕਾਰ ਅਖਿਲੇਸ਼ ਨੇ ਮਾਇਆਵਤੀ ਨੂੰ ਸਲਾਹ ਦਿੱਤੀ। ਉਹਨਾਂ ਕਿਹਾ ਕਿ ਬੀਜੇਪੀ ਵਾਲੋਂ ਵਾਲਿਆਂ ਨੂੰ ਇਹ ਕਹਿ ਦਿੱਤਾ ਜਾਵੇ ਕਿ ਉਹਨਾਂ ਕੋਲ ਬੁਲਡੋਜ਼ਰ ਹੈ, ਉਹ ਦੋ ਮਿੰਟ ਦੇ ਵਿੱਚ ਪੁਲ ਤੋੜ ਦੇਣਗੇ। ਜਦ ਇਹ ਪੁਲ ਬਣਿਆ ਸੀ ਉਦੋਂ ਮੁੱਖ ਮੰਤਰੀ ਐਨ ਡੀ ਤਿਵਾੜੀ ਵੀ ਉਦਘਾਟਨ ਕਰਨ ਆਏ ਸੀ ਤੇ ਕੀ ਉਹਨਾਂ ਦੇ ਖਿਲਾਫ ਵੀ ਉਹਨਾਂ ਨੇ ਇਹ ਗੱਲ ਆਖੀ ਹੈ। ਉਧਰ ਮਾਇਆਵਤੀ ਦੀ ਇਸ ਪੋਸਟ ਦੇ ਦੋ ਘੰਟੇ ਬਾਅਦ ਉਹਨਾਂ ਦੇ ਭਤੀਜੇ ਅਤੇ ਉੱਤਰਾਧਿਕਾਰੀ ਆਕਾਸ਼ ਨੰਦ ਨੇ ਟਵਿੱਟਰ ਅਕਾਊਂਟ ਤੇ ਲਿਖਿਆ ਕਿ ਚੰਦ ਗੁੰਡਿਆਂ ਦੀ ਛਾਤੀ ਤੇ ਬਟਨ ਦੱਬੇਗਾ ਹਾਥੀ ਦਾ। ਇਸ ਤੋਂ ਪਹਿਲਾਂ ਐਤਵਾਰ ਨੂੰ ਮਾਇਆਵਤੀ ਨੇ ਅਖਿਲੇਸ਼ ਨੂੰ ਕਿਹਾ ਸੀ ਕਿ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨਾ ਚਾਹੀਦਾ। ਮਾਇਆਵਤੀ ਦੇ ਇਸ ਬਿਆਨ ਤੇ ਜਦੋਂ ਅਖਿਲੇਸ਼ ਨੇ ਸਵਾਲ ਕੀਤਾ ਤਾਂ ਉਹਨਾਂ ਕਿਹਾ ਕਿ ਨੋ ਕਮੈਂਟ, ਸੌ ਦਿਨ ਬਚੇ ਨੇ, ਬੀਜੇਪੀ ਜਾਏਗੀ। ਮਾਇਆਵਤੀ ਨੇ ਕਿਹਾ ਕਿ ਸਮਾਜਵਾਦੀ ਪਾਰਟੀ ਅਤੀ ਪਿਛੜੇ ਦੇ ਨਾਲ ਨਾਲ ਦਲਿਤ ਵਿਰੋਧੀ ਆ। ਚੋਣ ਖਤਮ ਤੋਂ ਬਾਅਦ ਸਪਾ ਫਿਰ ਤੋਂ ਦਲਿਤ ਵਿਰੋਧੀ ਜਾਤੀਵਾਦੀ ਏਜੰਡੇ ਤੇ ਆ ਗਈ ਆ। ਉਹਨਾਂ ਨੇ ਗੈਸਟ ਹਾਊਸ ਕਾਂਡ ਦਾ ਜ਼ਿਕਰ ਕਰਦੇ ਹੋਏ ਕਿਹਾ ਕਿ ਸਮਾਜਵਾਦੀ ਪਾਰਟੀ ਨੇ ਦੋ ਜੂਨ ਉੱਨੀ ਸੌ ਪਚਾਨਵੇਂ ਨੂੰ ਇੱਕ ਘਿਨਾਉਣੇ ਕਾਰਨਾਮੇ ਨੂੰ ਹਾਲੇ ਤੱਕ ਵੀ ਕੋਈ ਭੁਲਾ ਨਹੀਂ ਸਕਦਾ। ਇਹਨਾਂ ਦੀ ਸਰਕਾਰ ਨੇ ਕਈ ਦਲਿਤ ਵਿਰੋਧੀ ਫੈਸਲੇ ਕੀਤੇ ਹਨ। ਕਰਨਾਟਕਾ ਦੇ ਸਾਬਕਾ ਮੰਤਰੀ ਅਤੇ ਭਾਰਤੀ ਜਨਤਾ ਪਾਰਟੀ ਦੇ ਨੇਤਾ k s eshwarappa ਨੇ ਫਿਰ ਇੱਕ ਵਿਵਾਦਤ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਮੰਦਰ ਦੀ ਜ਼ਮੀਨ ਤੇ ਬਣੀ ਮਸਜਿਦਾਂ ਨੂੰ ਮੁਸਲਮਾਨਾਂ ਨੂੰ ਸਵੈ ਇੱਛਾ ਦੇ ਨਾਲ ਖਾਲੀ ਕਰ ਦੇਣਾ ਚਾਹੀਦਾ, ਨਹੀਂ ਤਾਂ ਇਹਨਾਂ ਦੇ ਗੰਭੀਰ ਪਰਿਣਾਮ ਨਿਕਲਣਗੇ। ਕਿੰਨੇ ਮਾਰੇ ਜਾਣਗੇ ਜਾਂ ਕੀ ਹੋਏਗਾ, ਇਹ ਅਸੀਂ ਨਹੀਂ ਜਾਣਦੇ। ਈਸ਼ਵਰੱਪਾ ਦੇ ਇਹ ਬਿਆਨ ਨੂੰ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਸੰਬੋਧਨ ਕਰ ਰਹੇ ਸੀ ਤੇ ਉਸ ਸਮੇਂ ਉਹਨਾਂ ਨੇ ਵਿਵਾਦਤ ਟਿੱਪਣੀ ਦਿੱਤੀ। ਉਹਨਾਂ ਕਿਹਾ ਕਿ ਮਥੁਰਾ ਸਮੇਤ ਦੇਸ਼ ਦੇ ਦੋ ਹੋਰ ਸਥਾਨ ਹੈ, ਇੱਕ ਵਾਰ ਕੋਰਟ ਦਾ ਫੈਸਲਾ ਆ ਜਾਵੇ ਫਿਰ ਅਸੀਂ ਆਪਣੇ ਮੰਦਰਾਂ ਦੇ ਨਿਰਮਾਣ ਲਈ ਅੱਗੇ ਵਧਾਂਗੇ, ਇਸ ਵਿੱਚ ਕੋਈ ਸ਼ੱਕ ਨਹੀਂ ਹੈ। ਸਾਡੇ ਮੰਦਰਾਂ ਨੂੰ ਤੋੜ ਕੇ ਬਣਾਈ ਗਈ ਮਸਜਿਦ ਨੂੰ ਬਖਸ਼ਿਆ ਨਹੀਂ ਜਾਏਗਾ। ਅਜਿਹੀ ਇੱਕ ਵੀ ਮਸਜਿਦ ਇਸ ਦੇਸ਼ ਵਿੱਚ ਨਹੀਂ ਟਿਕੇਗੀ, ਇਹ ਮੇਰੀ ਨਿੱਜੀ ਰਾਏ ਆ। ਈਸ਼ਵਰੱਪਾ ਇਸ ਤੋਂ ਪਹਿਲਾਂ ਵੀ ਕਈ ਵਾਰ ਆਪਣੇ ਵਿਵਾਦਤ ਬਿਆਨਾਂ ਨੂੰ ਲੈ ਕੇ ਚਰਚਾ ਵਿੱਚ ਰਹੇ ਨੇ। ਉਹਨਾਂ ਨੇ ਦਸੰਬਰ ਵੀਹ ਸੌ ਤੇਈ ਚ ਕਰਨਾਟਕਾ ਦੇ ਗੜਗ ਵਿੱਚ ਕਿਹਾ ਸੀ ਕਿ ਮੰਦਰਾਂ ਨੂੰ ਤੋੜ ਕੇ ਬਣਾਈ ਗਈ ਮਸਜਿਦਾਂ ਨੂੰ ਅਸੀਂ ਨਹੀਂ ਬਖਸ਼ਾਂਗੇ, ਦੇਸ਼ ਵਿੱਚ ਇੱਕ ਵੀ ਅਜਿਹੀ ਮਸਜਿਦ ਨਹੀਂ ਟਿਕਣ ਦਿੱਤੀ ਜਾਏਗੀ ਜਿਹੜੀ ਜਿੱਥੇ ਪਹਿਲਾਂ ਮੰਦਰ ਹੋਵੇ। ਕਾਂਗਰਸ ਨੇ ਵੀਹ ਸੌ ਚੌਵੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਇੰਡੀਆ ਗੱਠਜੋੜ 'ਚ ਸ਼ਾਮਲ ਦੂਜੀਆਂ ਪਾਰਟੀਆਂ ਦੇ ਨਾਲ ਸੀਟਾਂ ਦੀ ਵੰਡ ਨੂੰ ਲੈ ਕੇ ਬਾਤਚੀਤ ਸ਼ੁਰੂ ਕਰ ਦਿੱਤੀ ਹੈ। ਕਾਂਗਰਸ ਨੇ ਅੱਜ aam aadmi party ਦੇ ਨਾਲ ਦਿੱਲੀ ਅਤੇ ਪੰਜਾਬ ਵਿੱਚ ਸੀਟਾਂ ਨੂੰ ਲੈ ਕੇ ਚਰਚਾ ਕੀਤੀ। ਇੱਕ ਦਿਨ ਪਹਿਲਾਂ ਹੀ ਰਾਸ਼ਟਰੀ ਜਨਤਾ ਦਲ ਦੇ ਨਾਲ ਬਿਹਾਰ 'ਚ ਸੀਟਾਂ ਨੂੰ ਲੈ ਕੇ ਚਰਚਾ ਕੀਤੀ ਗਈ। ਕਾਂਗਰਸ ਸਾਂਸਦ ਮੁਕੁਲ ਵਾਸਨਿਕ ਨੇ ਦੱਸਿਆ ਕਿ ਅੱਜ ਦੀ ਬੈਠਕ ਵਿੱਚ ਚੋਣ ਵਿੱਚ ਕਈ ਮੁੱਦਿਆਂ ਤੇ ਗੱਲਬਾਤ ਹੋਈ, ਸੀਟਾਂ ਦੀ ਵੰਡ ਨੂੰ ਲੈ ਕੇ ਵੀ ਚਰਚਾ ਹੋਈ ਹੈ ਔਰ ਇਹ ਅੱਗੇ ਵੀ ਜਾਰੀ ਰਹੇਗੀ। ਇਸ ਤੋਂ ਬਾਅਦ ਅਸੀਂ ਅੰਤਮ ਫੈਸਲਾ ਕਰਾਂਗੇ ਕਿ ਲੋਕ ਸਭਾ ਚੋਣਾਂ ਇਕੱਠੇ ਲੜਾਂਗੇ ਤੇ ਭਾਰਤੀ ਜਨਤਾ ਪਾਰਟੀ ਨੂੰ ਕਰਾਰਾ ਜਵਾਬ ਦਿੱਤਾ ਜਾਊਗਾ। ਉਧਰ ਜਾਣਕਾਰਾਂ ਦੇ ਮੁਤਾਬਕ ਅੱਜ ਦੀ ਬੈਠਕ ਵਿੱਚ ਪੰਜਾਬ ਅਤੇ ਦਿੱਲੀ ਦੇ ਵਿੱਚ ਕਾਂਗਰਸ ਤੇ aam aadmi party ਦੇ ਵਿਚਕਾਰ ਸੀਟਾਂ ਦੀ ਵੰਡ ਨੂੰ ਲੈ ਕੇ ਜਿਹੜੀ ਚਰਚਾ ਹੋਈ ਹੈ, ਦੋਨਾਂ ਸੂਬਿਆਂ ਵਿੱਚ aam aadmi party ਦੀ ਸਰਕਾਰ ਹੈ। ਪੰਜਾਬ ਵਿੱਚ ਕਾਂਗਰਸ ਮੁੱਖ ਵਿਰੋਧੀ ਪਾਰਟੀ ਭੂਮਿਕਾ ਵਿੱਚ ਹੈ। ਅਜਿਹੇ ਵਿੱਚ ਸੀਟਾਂ ਦੀ ਵੰਡ ਨੂੰ ਲੈ ਕੇ ਮੁੱਦਾ ਸੁਲਝਾਉਣਾ ਆਸਾਨ ਨਹੀਂ ਜਾਪਦਾ। ਅੱਜ ਦੀ ਬੈਠਕ ਵਿੱਚ ਕਾਂਗਰਸ ਲਾਇਨਸ ਕਮੇਟੀ ਵੱਲੋਂ ਮੁਕੁਲ ਵਾਸਨਿਕ, ਰਾਜਸਥਾਨ ਦੇ ਸਾਬਕਾ ਮੁੱਖ ਮੰਤਰੀ ਅਸ਼ੋਕ ਗਹਿਲੋਤ, ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਭੂਪੇਸ਼ ਬਘੇਲ, ਸਲਮਾਨ ਖੁਰਸ਼ੀਦ, ਮੋਹਨ ਪ੍ਰਕਾਸ਼ ਸ਼ਾਮਲ ਹੋਏ। ਦੂਜੇ ਪਾਸੇ aam aadmi party ਵੱਲੋਂ ਡਾਕਟਰ ਸੰਦੀਪ ਪਾਠਕ, ਆਤਸ਼ੀ ਅਤੇ ਸੌਰਵ ਭਾਰਦਵਾਜ ਮੌਜੂਦ ਸਨ। ਇਸ ਤੋਂ ਪਹਿਲਾਂ ਸੱਤ ਜਨਵਰੀ ਕਾਂਗਰਸ ਤੇ ਰਾਸ਼ਟਰੀ ਜਨਤਾ ਦਲ ਦੇ ਲੀਡਰਾਂ ਦੇ ਵਿਚਕਾਰ ਮੀਟਿੰਗ ਹੋਈ ਸੀ। ਬਿਹਾਰ ਦੀਆਂ ਸੀਟਾਂ ਨੂੰ ਲੈ ਕੇ ਕਰੀਬ ਢਾਈ ਘੰਟੇ ਮੀਟਿੰਗ ਹੋਈ ਸੀ। ਆਰਜੇਡੀ ਵੱਲੋਂ ਸੰਸਦ ਮਨੋਜ ਝਾ ਸ਼ਾਮਲ ਹੋਏ ਸੀ। ਬੈਠਕ ਵਿੱਚ ਕਾਂਗਰਸ ਨੇ ਆਰਜੇਡੀ ਨੌ ਸੀਟਾਂ ਦੀ ਡਿਮਾਂਡ ਕੀਤੀ ਹੈ। ਪਿਛਲੀ ਵਾਰ ਕਾਂਗਰਸ ਬਿਹਾਰ ਵਿੱਚ ਨੌ ਸੀਟਾਂ ਤੇ ਚੋਣ ਲੜੀ ਸੀ, ਹਾਲਾਂਕਿ ਉਹਨਾਂ ਨੂੰ ਇੱਕ ਵੀ ਸੀਟ ਤੇ ਜਿੱਤ ਨਸੀਬ ਨਹੀਂ ਹੋਈ ਸੀ। ਦੇਸ਼ ਦੇ ਪ੍ਰਧਾਨ ਮੰਤਰੀ narendra modi ਨੇ ਵੀਡੀਓ ਕਾਨਫਰੰਸ ਦੇ ਜ਼ਰੀਏ ਭਾਰਤ viksit Bharat sankalp yatra ਦੇ ਲਾਭਪਾਤਰੀਆਂ ਦੇ ਨਾਲ ਗੱਲਬਾਤ ਕੀਤੀ। ਇਸ ਪੀਐਮ ਨੇ ਅਲੱਗ-ਅਲੱਗ ਸੂਬਿਆਂ ਦੇ ਲਾਭਪਾਤਰੀਆਂ ਨੇ ਵਰਚੁਅਲ ਜੁੜੇ ਸਨ। ਲਾਭਪਾਤਰੀਆਂ ਦੀ ਚਰਚਾ ਕਰਦੇ ਹੋਏ ਪੀਐਮ ਨੇ ਕਿਹਾ ਕਿ ਦੋ ਦਿਨ ਪਹਿਲਾਂ ਹੀ viksit Bharat sankalp yatra ਦੇ ਪੰਜਾਹ ਦਿਨ ਪੂਰੇ ਹੋਏ ਨੇ। ਇੰਨੇ ਘੱਟ ਸਮੇਂ ਵਿੱਚ ਇਸ ਯਾਤਰਾ ਦੇ ਨਾਲ ਗਿਆਰਾਂ ਕਰੋੜ ਲੋਕਾਂ ਦਾ ਜੁੜਨਾ ਆਪਣੇ ਆਪ 'ਚ ਇੱਕ ਵੱਡਾ ਕੰਮ ਹੈ। ਪੀਐਮ ਨੇ ਕਿਹਾ ਕਿ ਇਸ ਯਾਤਰਾ ਦਾ ਮਕਸਦ ਸਮਾਜ ਵਿੱਚ ਅੰਤਮ ਪਾਇਦਾਨ ਤੇ ਖੜੇ ਵਿਅਕਤੀ ਤੱਕ ਪਹੁੰਚਣਾ, ਤਾਂ ਕਿ ਉਹਨੂੰ ਵੀ ਸਰਕਾਰੀ ਯੋਜਨਾਵਾਂ ਦਾ ਪਤਾ ਲੱਗ ਸਕੇ ਤੇ ਉਹਦੇ ਨਾਲ ਜੋੜਿਆ ਜਾ ਸਕੇ। ਉਹਨਾਂ ਇਹ ਵੀ ਕਿਹਾ ਕਿ ਕਦੀ-ਕਦੀ ਜਾਗਰੂਕਤਾ ਦੀ ਕਮੀ ਜਾਂ ਦੂਸਰੇ ਦੇ ਕਾਰਨ ਕਰਕੇ ਕੁਝ ਲੋਕ ਸਰਕਾਰੀ ਸਕੀਮਾਂ ਦਾ ਫਾਇਦਾ ਲੈਣ ਤੋਂ ਵੰਚਿਤ ਰਹਿ ਜਾਂਦੇ ਨੇ, ਵਾਂਝੇ ਰਹਿ ਜਾਂਦੇ। ਅਜਿਹਾ ਲੋਕਾਂ ਤੱਕ ਪਹੁੰਚਣਾ ਸਾਡੀ ਸਰਕਾਰ ਦਾ ਮੁੱਢਲਾ ਫਰਜ਼ ਹੈ। ਇਸ ਲਈ ਮੋਦੀ ਦੀ ਗਰੰਟੀ ਜਿਹੜੀ ਆ ਪਿੰਡਾਂ ਪਿੰਡਾਂ ਤੱਕ ਪਹੁੰਚ ਰਹੀ ਹੈ। ਉਹਨਾਂ ਕਿਹਾ ਛੋਟੇ ਕਿਸਾਨਾਂ ਨੂੰ ਮੁਸੀਬਤਾਂ ਤੋਂ ਬਾਹਰ ਕੱਢਣ ਵਾਸਤੇ ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ। ਖੇਤੀਬਾੜੀ ਵਿੱਚ ਸਹਿਕਾਰਤਾ ਨੂੰ ਵਧਾਵਾ ਦੇਣ ਵਾਸਤੇ ਸਾਡੀ ਸੋਚ ਪ੍ਰਣਾਮ ਹੈ। ਪੀਐਮ ਕਿਸਾਨ ਸਨਮਾਨ ਨਿਧੀ ਦੇ ਮਾਧਿਅਮ ਦੇ ਜ਼ਰੀਏ ਹਰ ਕਿਸਾਨ ਨੂੰ ਘੱਟ ਤੋਂ ਘੱਟ ਤੀਹ ਹਜ਼ਾਰ ਰੁਪਏ ਦਿੱਤੇ ਜਾ ਚੁੱਕੇ ਨੇ। ਗੁਜਰਾਤ ਦੌਰੇ ਦੇ ਦੂਸਰੇ ਦਿਨ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ bhagwant mann ਨਰਮਦਾ ਜ਼ਿਲ੍ਹੇ ਦੇ ਡੇਂਡੀਆ ਪਾੜਾ ਪਹੁੰਚੇ। ਉਹਨਾਂ ਨੇ ਜੇਲ੍ਹ ਵਿੱਚ ਬੰਦ aam aadmi party ਦੇ ਵਿਧਾਇਕ ਚੇਤਰ ਵਸਾਵਾ ਦੇ ਨਾਲ ਮੁਲਾਕਾਤ ਕੀਤੀ। ਇਸ ਤੋਂ ਬਾਅਦ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਬੀਜੇਪੀ ਤੇ ਜੰਮ ਕੇ ਨਿਸ਼ਾਨੇ ਲਗਾਏ। ਉਹਨਾਂ ਕਿਹਾ ਕਿ ਬੀਜੇਪੀ ਸਰਕਾਰ ਦੀ ਪੂਰੇ ਦੇਸ਼ ਵਿੱਚ ਤਾਨਾਸ਼ਾਹੀ ਵੱਧ ਗਈ ਹੈ। ਬੀਜੇਪੀ ਨੂੰ ਦੇਸ਼ ਦੀ ਜਨਤਾ ਹੁਣ ਸੱਤਾ ਤੋਂ ਬਾਹਰ ਕੱਢ ਦੇਗੀ। ਅਸੀਂ ਬਹੁਤ ਛੋਟੇ ਹਾਂ, ਲੇਕਿਨ ਜਨਤਾ ਖੁਦ ਇਸ ਦੀ ਸਜ਼ਾ ਬੀਜੇਪੀ ਵਾਲਿਆਂ ਨੂੰ ਦੇਗੀ। ਚੇਤਰ ਵਸਾਵਾ ਸਾਡਾ ਵਿਧਾਇਕ ਨਿਰਦੋਸ਼ ਹੈ, ਉਹ ਕੇਵਲ ਲੋਕਾਂ ਲਈ ਲੜ ਰਹੇ ਸੀ। ਉਹਨਾਂ ਦੇ ਖਿਲਾਫ ਜੰਗਲਾਤ ਵਿਭਾਗ ਇੱਕ ਝੂਠੀ ਐਫ ਆਈ ਆਰ ਦਰਜ ਕਰਵਾਈ ਗਈ ਹੈ। ਚੇਤਰ ਵਸਾਵਾ ਕਿਸਾਨਾਂ ਦੇ ਹੱਕ ਲਈ ਲੜਦੇ ਸਨ, ਉਹ ਲੋਕਾਂ ਦੇ ਮੁੱਦੇ ਉਠਾਉਂਦੇ ਰਹੇ ਨੇ, ਜਿਸ ਦੇ ਚੱਲਦਿਆਂ ਬੀਜੇਪੀ ਵਾਲਿਆਂ ਨੇ ਉਹਨਾਂ ਨੂੰ ਜੇਲ੍ਹ 'ਚ ਸੁੱਟ ਦਿੱਤਾ। ਦਿੱਲੀ ਦੇ ਸੀਐਮ ਨੇ ਕਿਹਾ ਕਿ ਚੇਤਰ ਵਸਾਵਾ ਨੂੰ ਆਗਾਮੀ ਲੋਕ ਸਭਾ ਚੋਣਾਂ ਦੇ ਲਈ ਲੋਕ ਸਭਾ ਸੀਟ ਭਰੂਚ ਤੋਂ ਉਮੀਦਵਾਰ ਘੋਸ਼ਿਤ ਕਰ ਦਿੱਤਾ ਗਿਆ। ਅਸੀਂ ਚੇਤਰ ਵਸਾਵਾ ਨੂੰ ਸੁਪਰੀਮ ਕੋਰਟ ਤੋਂ ਦੇ ਜ਼ਰੀਏ ਜ਼ਮਾਨਤ ਦਿਵਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਉਹਦੀ ਪਤਨੀ ਨੂੰ ਵੀ ਜਲਦ ਤੋਂ ਜਲਦ ਜ਼ਮਾਨਤ ਮਿਲੇ। ਅਗਰ ਕਿਸੇ ਕਾਰਨ ਉਹਨਾਂ ਦੀ ਜ਼ਮਾਨਤ ਰੱਦ ਹੋ ਜਾਂਦੀ ਹੈ ਤਾਂ ਪੂਰੀ ਪਾਰਟੀ ਉਹਨਾਂ ਵੱਲੋਂ ਲੜੇਗੀ ਤੇ ਅਸੀਂ ਵਿਸ਼ਵਾਸ ਹੈ ਕਿ ਲੋਕ ਸਾਨੂੰ ਇਹ ਸੀਟ ਸਾਡੀ ਝੋਲੀ ਪਾਉਣਗੇ। ਫਿਲਹਾਲ ਦੇਸ਼ ਦਾ ਖਬਰਨਾਮਾ ਇੱਥੇ ਸਮਾਪਤ ਕਰਦੇ ਹਾਂ। ਵਧੇਰੇ ਖਬਰਾਂ ਜਾਣਨ ਲਈ ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।